ਕੀ ਕੰਮ ਕਰਦੇ?
ਆ ਮਿਹਨਤ ਮਾਨਤੀ ਫੇਰਾ ਫਾਰਾ ਲਾਈਦਾ।
ਅਦਰ ਲਾਓ, ਪਿੱਛੇ ਲਾਓ, ਗੱਲਬਾਤ ਕਰੀਏ, ਤੁਹਾਨੂੰ ਕੁਛ ਸੇਵਾ ਦਈਏ।
ਅੱਛਾ।
ਵਾਹਿਗੁਰੂ ਜੀ। ਅੱਗੇ ਆ ਗੱਡੀ ਆਪਣੀ ਆ?
ਆ ਉਹ ਭਾਰ ਭੂਰ ਲੱਦ ਕੇ ਛੱਡ ਆਈਦਾ, ਕੋਈ ਕਿਸੇ ਦਾ ਸਮਾਨ ਲੱਦ ਲਿਆ, ਕੋਈ ਕਿਸੇ ਦਾ ਕਰ।
ਤੇ ਕੀ ਕੰਮ ਕੀ ਕਰਦੇ ਆ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਇਹ ਮਿਹਨਤ ਮਜ਼ਦੂਰੀ, ਹੁਣ ਰੋਟੀ ਪਾਣੀ ਤੇ ਖਾਣਾ ਹੀ ਹੈ।
ਵਾਹਿਗੁਰੂ ਵਾਹਿਗੁਰੂ। ਤੇ ਉਮਰ ਕਿੰਨੀ ਹੈ ਪਿਆਰਿਓ?
ਉਮਰ ਸੌ ਦੇ ਲਾਗੇ ਸਾਗੇ ਹੋ ਗਈ।
ਵਾਹਿਗੁਰੂ ਵਾਹਿਗੁਰੂ। ਤੇ
ਪਾਕਿਸਤਾਨ ਤੋਂ ਜਦੋਂ ਆਏ ਅਸੀਂ ਚੰਗੀ ਹੋਸ਼ ਸੀ ਹੁਣ।
ਅੱਛਾ, ਪਾਕਿਸਤਾਨ ਤੋਂ ਆਏ ਹੋ?
ਹਾਂ, ਇਹ ਲਾਇਲਪੁਰ ਸਾਡਾ ਘਰ ਹੁੰਦਾ ਹੈ, ਲਾਇਲਪੁਰ ਸਿਟੀ।
ਕਿਹੜੀ ਜਗ੍ਹਾ ਤੋਂ? ਵਾਹਿਗੁਰੂ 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 ਵਾਹਿਗੁਰੂ। ਅੱਛਾ ਜੀ,
ਇਹ ਡੈਡੀ ਸਾਡਾ ਲੱਗਾ ਸੀ ਥਾਣੇ 'ਚ ਇੰਸਪੈਕਟਰ ਸੀ, ਤੇ ਉਹ ਬੜੇ ਸਾਡੇ ਨਾਲ ਪੁਲਿਸ ਵਾਲੇ ਆਏ।
ਅੱਛਾ।
ਹਾਂ ਹਾਂ
ਹੱਕ ਦੀ ਸੱਚ ਦੀ ਹੈ। ਤੇ ਬਾਬਾ ਜੀ, ਕਦੀ ਹੋਇਆ ਨਹੀਂ ਗੁਰੂ ਦੇ ਉੱਤੇ ਕਿ ਗੁਰੂ ਮਹਾਰਾਜ ਤੁਸੀਂ ਮੈਨੂੰ ਗਰੀਬੀ ਦਿੱਤੀ ਆ? ਕਿੱਦਾਂ ਕਦੀ ਨਹੀਂ ਹੋਇਆ?
ਹੂੰ।
ਨਹੀਂ ਨਹੀਂ, ਕਦੀ ਮਨ ਚ ਨਹੀਂ ਆਇਆ ਕਿ ਮਹਾਰਾਜ ਤੁਸੀਂ ਮੈਨੂੰ ਗਰੀਬੀ ਦਿੱਤੀ ਆ,
ਆਹੋ, ਗਰੀਬੀ ਇਸ ਤਰ੍ਹਾਂ ਹੀ ਆ ਵਾਹਿਗੁਰੂ,
ਗੁਰੂ ਦੀ ਦਿੱਤੀ ਹੋਈ ਹੈ? ਕਦੀ ਮਤਲਬ ਹੋਇਆ ਨਹੀਂ ਹੈ, ਗਿਲਾ ਨਹੀਂ ਹੋਇਆ ਹੈ?
ਇਹ ਵੀ ਉਹਦੀ ਦਾਤ ਆ। ਇਹ ਦਾਤਾਂ ਵੰਡਦੇ ਆ ਨਾ, ਜਿਸ ਤਰ੍ਹਾਂ ਦੀ ਕਿਸੇ ਨੂੰ ਦਾਤ ਮਿਲਦੀ ਆ ਉਹ ਵਰਤੀ ਜਾਂਦੀ।
ਅੱਛਾ। ਤੇ ਤੇ ਬਾਬਾ ਜੀ, ਆਪਾਂ ਉੱਥੋਂ ਨਾ ਸੀਮਟ ਦੀ ਬੋਰੀਆਂ ਫੜਨੀਆਂ, ਫੜ ਲਈਏ ਦੋ ਬੋਰੀਆਂ?
ਅਹ ਕਿੱਥੇ ਲਾਉਣੀ ਆ?
ਤੇ ਉੱਥੋਂ ਲੈ ਕੇ ਤੇ ਆਪਾਂ ਉੱਥੇ ਜਿਹੜਾ ਹੈ ਨਾ ਗੁਰਦੁਆਰਾ ਆਪਣਾ ਪਿੱਛੇ, ਉੱਥੇ ਆਪਾਂ ਛੱਡ ਕੇ ਆਣੀਆਂ।
ਅੱਛਾ, ਬਾਬਾ ਜੀਵਨ ਸਿੰਘ ਛੱਡ ਦਿੰਦੇ।
ਆਹੋ, ਛੱਡ ਦੋਗੇ? ਚਲੋ ਆਇਓ ਫਿਰ, ਮੁੜੀਏ ਤੁਹਾਨੂੰ ਫਿਰ ਦਿਹਾੜੀ ਜਾਈਏ।
ਚਲੋ,
ਕਿੰਨੇ ਪੈਸੇ ਕਮਾਏ ਸਵੇਰ ਦੇ?
ਉਹ ਕਮਾ ਲਿਆ ਸੌ ਕੁ ਰੁਪਈਆ ਬਸ।
ਸੌ ਰੁਪਇਆ ਕਮਾਇਆ। ਚਲੋ ਆਜੋ ਫਿਰ, ਹੁਣ ਤਾਂ ਟਾਈਮ ਹੋ ਗਿਆ, ਤਿੰਨ ਵੱਜ ਗਏ ਆ ਤੇ ਚਲੋ ਆਜੋ ਆਜੋ।
ਚਲੋ।
ਦੋ ਬੋਰੀਆਂ ਸੀਮਟ ਦੀਆਂ ਏ ਬਸ, ਉਹ ਉੱਥੇ ਆਜੋ ਅੱਗੇ, ਉਹ ਕਾਰ ਕੋਲ ਹੀ ਆ ਗਿਆ ਮੰਮੀ। ਆਹੋ, ਆਓ ਉੱਥੇ ਅੱਗੇ ਕਾਰ ਕੋਲ ਆਜੋ। ਆ ਗਿਆ ਤੂੰ ਵੀ ਆ ਗਿਆ। ਉੱਥੇ ਇੱਕ ਰੋਕਿਓ ਰੋਕਿਓ ਉੱਥੇ ਸਾਈਡ ਤੇ।
ਹਾਂਜੀ।
ਬਾਬਾ ਇਦਾਂ ਵਾ, ਇਦਾਂ ਵਾ ਪਿਆਰਿਓ, ਸੀਮਟ ਦਾ ਕੋਈ ਹੈ ਨਹੀਂ।
ਹੂੰ ਹੂੰ।
ਮੈਂ ਤਾਂ ਤੁਹਾਡੇ ਬਜ਼ੁਰਗ ਦੇਖ ਕੇ ਖੜਿਆ ਜੀ। ਸੀਮਟ ਦਾ ਮੇਰੇ ਕੋਲ ਕੋਈ ਹੈ ਨਹੀਂ, ਨਾ ਮੇਰੇ ਕੋਲ ਕੰਮ ਆ।
ਚਲੋ।
ਪਰ ਤੁਹਾਡਾ ਪਿਆਰ ਹੈ, ਤੁਹਾਡੀ ਉਮਰ ਦੇਖ ਕੇ ਮੈਂ ਤੇ ਖੜੇ ਆ।
ਹੂੰ
ਤੇ ਮੇਰੇ ਨਾਲ ਬਾਬਾ ਜੀ ਆ ਥੋੜੀ ਜਿਹੀ ਨਾ ਸੇਵਾ ਤੁਹਾਡੇ ਵਾਸਤੇ ਕਿ ਤੁਸੀਂ ਸੌ ਰੁਪਇਆ ਕਮਾਇਆ ਸੀ, ਗੁਰੂ ਦੀ ਮਿਹਰ ਹੋ ਗਈ ਹੈ।
ਹੂੰ। ਚਲੋ ਅੱਛਾ। ਅਹ,
ਸ਼ੁਕਰ ਹੈ ਬਾਬਾ ਜੀ, ਕਦੀ ਮਨ ਚ ਆਇਆ ਨਹੀਂ ਗੁਰੂ ਦੇ ਕਿ ਹਾਂ ਵੀ ਗੁਰੂ ਸਾਹਿਬ ਮੈਨੂੰ ਗਰੀਬੀ ਦਿੱਤੀ ਆ? ਕਦੀ ਨਹੀਂ ਹੋਇਆ ਇਸ ਤਰ੍ਹਾਂ?
ਨਾ।
ਨਹੀਂ ਆਇਆ। ਮਤਲਬ ਪੂਰਾ ਵਿਸ਼ਵਾਸ ਆ ਗੁਰੂ ਸਾਹਿਬ ਤੇ, ਰੋਜ਼ ਹੀ ਉਹ ਦਿੰਦਾ ਵਾ ਰੋਟੀ ਹੈ।
ਆ
ਕਦੀ ਇਸ ਤਰ੍ਹਾਂ ਹੋਇਆ ਕਿ ਦਿਹਾੜੀ ਨਾ ਮਿਲੀ ਹੋਵੇ ਜਾਂ ਕਿੱਦਾਂ?
ਨਾ ਨਾ, ਦਿੰਦਾ ਹੀ ਦਿੰਦਾ।
ਉਹ ਦਿਹਾੜੀ ਉਹਨੇ ਦੇਣੀ ਦੇਣੀ ਮਾਲਕ ਨੇ, ਗੁਰੂ ਰਾਮਦਾਸ ਪਾਤਸ਼ਾਹ ਨੇ
ਆ ਭਾਵੇਂ ਦੋ ਸੌ ਬਣ ਜੇ, ਭਾਵੇਂ ਚਾਰ ਸੌ ਬਣ ਜੇ, ਭਾਵੇਂ ਤਿੰਨ ਸੌ ਬਣ ਜੇ, ਭਾਵੇਂ ਦੋ ਸੌ ਹੀ ਬਣ ਜੇ, ਆ ਭਾਵੇਂ ਮੀਂਹ ਜਾਏ ਹਨੇਰੀ ਜਾਏ, ਉਹ ਦਿੰਦਾ ਹੀ ਦਿੰਦਾ।
ਉਹਨੇ ਦੇਣੀ ਦੇਣੀ ਆ ਕਿ ਤੁਹਾਡੀ ਰੇਹੜੀ ਦੇ ਉੱਤੇ। ਵਾਹਿਗੁਰੂ ਵਾਹਿਗੁਰੂ। ਉਹ ਦਿੰਦਾ ਹੀ ਦਿੰਦਾ ਗੁਰੂ ਰਾਮਦਾਸ ਪਾਤਸ਼ਾਹ। ਤੇ ਬਾਬੇ ਆਪਾਂ ਇੱਕ ਵਾਰੀ ਕਹੀਏ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਰਾਮਦਾਸ ਸਵਾਸ ਗੁਰੂ ਰਾਮਦਾਸ।
ਬਾਬਾ ਜੀ, ਸੱਚੀ ਦੱਸਾਂ, ਬਹੁਤ ਸਕੂਨ ਮਿਲਦਾ ਤੁਹਾਡੇ ਵਰਗਿਆਂ ਨਾਲ ਗੱਲ ਕਰਕੇ।
ਤੁਹਾਡੇ ਸਬਰ ਸਿਦਕ ਨੂੰ ਦੇਖ ਕੇ ਮਨ ਨਾ ਬੜਾ ਵਧੀਆ ਫੀਲ ਫੀਲ ਕਰਦਾ।
ਪਰ ਇੱਕ ਕੰਮ ਤੋਂ ਅਸੀਂ ਬਚੇ ਹਾਂ, ਕਿਸੇ ਦੀ ਚੋਰੀ ਨਹੀਂ ਕਰਨੀ, ਕਿਸੇ ਦੇ ਝੂਠੀ ਗਵਾਹੀ ਨਹੀਂ ਦੇਣੀ, ਕਿਸੇ ਦਾ ਮਾੜਾ ਸੋਚਣਾ ਨਹੀਂ।
ਹਾਂ ਜੀ। ਵਾਹਿਗੁਰੂ ਵਾਹਿਗੁਰੂ। ਹਾਂ, ਨਹੀਂ ਦੇਣੀ। ਹਾਂ, ਤੇ ਹਾਂ, ਵਾਹਿਗੁਰੂ ਵਾਹਿਗੁਰੂ। ਤੇ ਬਾਬਾ ਜੀ ਕੀ ਬਾਬਾ ਜੀ ਅੱਜ ਕੱਲ ਮਨ 'ਚ ਹੁੰਦਾ ਜਿਵੇਂ ਕਾਰ, ਵੱਡੀ ਕਾਰ ਲਿਆ ਲਈਏ, ਮਹਾਰਾਜ ਨੇ ਛੋਟੀ ਕਾਰ ਦਿੱਤੀ, ਵੱਡੀ ਲੈਣੀ ਆ, ਅਸੀਂ ਲੜ ਪੈਂਦੇ ਆ ਮਹਾਰਾਜ ਦੇ ਨਾਲ।
ਜੇ ਕਿਸੇ ਦੀ ਇਹ ਅਹ,
ਤੇ ਤੁਹਾਨੂੰ ਨਹੀਂ ਕਦੀ ਹੁੰਦਾ ਇਤਨਾ? ਕਦੀ ਨਹੀਂ ਹੋਇਆ ਜ਼ਿੰਦਗੀ 'ਚ?
ਨਹੀਂ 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 ਮੈਂ ਕਿਹਾ ਜੇ ਉਹਨੇ ਦੇਣੀ ਹੈ ਤੇ ਦੇ ਹੀ ਦੇਣੀ ਆ।
ਦੇ ਹੀ ਦੇਣੀ ਹੈ, ਮਤਲਬ ਸ- ਸਬਰ ਕਰਨਾ ਚਾਹੀਦਾ।
ਅਹ ਸਬਰ ਸਬੂਰੀ ਨਾਨਕਾ ਦਰਗਾਹੀ ਲੇਖੇ।
ਹਾਂ, ਵਾਹਿਗੁਰੂ ਵਾਹਿਗੁਰੂ। ਚਲੋ ਪਿਆਰਿਓ, ਠੀਕ ਹੈ ਜੀ।
ਅੱਛਾ ਜੀ, ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੰਗਾ ਪਿਆਰਿਓ, ਓਕੇ ਜੀ।
ਚੰਗਾ ਜੀ।
ਚੰਗਾ ਬਾਬਿਓ, ਚੜ੍ਹਦੀ ਕਲਾ ਚ ਰਿਓ, ਜਿਉਂਦੇ ਵਸਦੇ ਰਹੋ, ਰੱਬ ਤਰੱਕੀਆਂ ਬਖਸ਼ੇ, ਮਾਲਕਾ ਅਜਿਹੇ ਬਜ਼ੁਰਗਾਂ ਨੂੰ ਚੜ੍ਹਦੀ ਕਲਾ ਬਖਸ਼ੇ ਸੱਚੇ ਪਾਤਸ਼ਾਹ, ਜਿਹੜੇ ਤੇਰੇ ਸਬਰ ਦੇ ਵਿੱਚ, ਤੇਰੇ ਸਿਦਕ ਦੇ ਵਿੱਚ ਜਿਉਂਦੇ ਨੇ।